ਖਬਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ। ਮਰਨ ਵਰਤ ਅੱਜ ਵੀਹਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਹਾਲਾਂਕਿ ਪ੍ਰਸ਼ਾਸਨ ਵੀ, ਧਾਰਮਿਕ ਆਗੂ ਵੀ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ। ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਵੀ ਪਹੁੰਚ ਰਹੇ ਨੇ। ਅੱਜ ਗੁਰਨਾਮ ਸਿੰਘ ਚੜੂਨੀ, ਹਰਿਆਣਾ ਦੇ ਕਿਸਾਨ ਲੀਡਰ ਵੀ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ
क्या कहेंगे साहब, कल किस तरह का फैसला लिया है, आज मीटिंग में क्या करेंगे, कहाँ जाएंगे?
आज हमने हरियाणा के अपने जिला प्रधानों की मीटिंग बुलाई थी और कल दिल्ली कल जो है खनौरी बॉर्डर पे जाने का फैसला किया है। हमारा पंजाब का भी पूरा जो संगठन है, सारे पदाधिकारी वो भी आएंगे और हम भी जाएंगे। जो खनौ जो कैथल से खनौरी रोड पे एक गुरुद्वारा है, नीम साहब गुरुद्वारा, वहाँ पे इकट्ठे होंगे। दस साढ़े दस बजे का टाइम वहाँ पे सबको दे रहे हैं और वहाँ से फिर हम खनौरी बॉर्डर पे जाएंगे और वहाँ जो डल्लेवाल जी हैं वो कई दिन से भूख हड़ताल पे हैं, उनकी हालत खराब हो गई है, तो उनका पता भी वहाँ पे लेंगे और अगली रणनीति भी वहाँ पे तैयार करेंगे और कोशिश रहेगी कि सारा एस के एम जो है वो इकट्ठा होकर आंदोलन लड़े।
तो वहाँ जा कर के फैसला लेंगे, आंदोलन में किस तरह से शामिल हुआ जाए, कब शामिल हुआ जाए?
हाँ, वहाँ जाने के बाद फैसला लेंगे, आ, क्योंकि एक एक से ये आंदोलन नहीं लड़ा जाएगा। अगर अकेला अकेला आंदोलन लड़े तो जितने लोग पहले आंदोलन में शामिल थे वो किस तरह से इस आंदोलन में शामिल हो सकते हैं, इस बात पे चर्चा करेंगे और फिर आगे की रणनीति वहाँ पे जाके बनाएंगे।
तो मांगे वही तेरह महीने जो आंदोलन चला तो वही है या कुछ?
हाँ, मांगे वही है, कुछ उसके अलग भी हैं। मांगे तो जो है वो हम उनके पक्ष में हैं, इस आंदोलन को नैतिक समर्थन भी है और मांगे तो जो है वो किसान किसी का अधिकार नहीं मांग रहा, अपना अधिकार मांग रहा है, किसी का अधिकार छीन नहीं रहा। तो सरकार को बातचीत करनी चाहिए, बातचीत के माध्यम से मामले को सुलझाना चाहिए।
ਪਰ ਸਵਾਲ ਵੱਡੇ ਖੜੇ ਹੋਣ ਲੱਗ ਪਏ ਨੇ ਕਿ ਆਖਰ ਪਹਿਲਾਂ ਉੱਨੀ ਦਿਨ ਬੀਤ ਚੁੱਕੇ ਨੇ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਉਦੋਂ ਕਿਸਾਨ ਲੀਡਰਾਂ ਨੂੰ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੂੰ ਜਗਜੀਤ ਸਿੰਘ ਡੱਲੇਵਾਲ ਨਜ਼ਰ ਨਹੀਂ ਆਏ। ਪਰ ਕਿਸਾਨ ਕਹਿ ਰਹੇ ਨੇ ਚਲੋ ਦੇਰ ਆਏ ਦਰੁਸਤ ਆਏ, ਤਾਂ ਹੁਣ ਵੀ ਜੇਕਰ ਇਕੱਠੇ ਹੋ ਕੇ ਲੜੀਏ ਤਾਂ ਮੋਰਚੇ ਦੀ ਜਿੱਤ ਹੋ ਸਕਦੀ ਆ। ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਵੀ ਚਿੰਤਾ ਜ਼ਾਹਰ ਕੀਤੀ ਗਈ ਸੀ। ਕਿਹਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਕਿਸਾਨੀ ਅੰਦੋਲਨ ਤੋਂ ਜ਼ਿਆਦਾ ਜ਼ਰੂਰੀ ਹੈ। ਇਸ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਕਿ ਮੇਰੀ ਜਾਨ ਦੀ ਕੀਮਤ ਜ਼ਿਆਦਾ ਨਹੀਂ ਹੈ, ਬਲਕਿ ਕਿਸਾਨਾਂ ਦੀ ਕੀਮਤ ਜ਼ਿਆਦਾ ਆ, ਕਿਸਾਨੀ ਅੰਦੋਲਨ ਦੀ ਕੀਮਤ ਜ਼ਿਆਦਾ ਹੈ। ਜੇਕਰ ਮੇਰੀ ਜਾਨ ਕਿਸਾਨੀ ਦੇ ਲੇਖੇ ਲੱਗ ਜਾਵੇ ਤਾਂ ਮੇਰੇ ਲਈ ਇਸ ਤੋਂ ਵੱਡਾ ਹੋਰ ਕੀ ਹੋ ਸਕਦਾ। ਜਗਜੀਤ ਸਿੰਘ ਡੱਲੇਵਾਲ ਦਾ ਪਰਿਵਾਰ ਲਗਾਤਾਰ ਉੱਥੇ ਪਹੁੰਚ ਰਿਹਾ ਖਨੌਰੀ ਬਾਰਡਰ ਦੇ ਉੱਤੇ, ਭਾਵੁਕ ਹੋ ਰਹੇ ਨੇ ਦੇਖ ਕੇ, ਰੋ ਰਹੇ ਨੇ ਫੁੱਟ-ਫੁੱਟ ਕੇ ਆਪਣੇ ਪਿਓ ਦੀ ਇਸ ਤਰੀਕੇ ਦੇ ਨਾਲ ਹਾਲਤ ਦੇਖ ਕੇ। ਜਗਜੀਤ ਸਿੰਘ ਡੱਲੇਵਾਲ ਦਾ ਜੋ ਲੜਕਾ ਆ ਉਸ ਦੀ ਅੱਖਾਂ ਦੇ ਵਿੱਚੋਂ ਅੱਥਰੂ ਵਗੇ, ਜੋ ਪੋਤਾ ਆ ਉਸ ਦੀ ਅੱਖਾਂ ਦੇ ਵਿੱਚੋਂ ਅੱਥਰੂ ਵਗੇ। ਤਾਂ ਇੱਕ ਕਿਸਾਨ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਬੈਠਾ ਸੀ, ਉਸ ਦੇ ਵੱਲੋਂ ਇਹ ਸਭ ਕੁਝ ਨਾ ਦੇਖਿਆ ਗਿਆ, ਉਸ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰ ਲਈ ਹੈ। ਤਾਂ ਹਰ ਕੋਈ ਜਿਹੜਾ ਆ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਹੈ, ਸੁਪਰੀਮ ਕੋਰਟ ਤੱਕ ਫਿਕਰਮੰਦ ਹੈ, ਪਰ ਦੂਜੇ ਪਾਸੇ ਕੇਂਦਰ ਸਰਕਾਰ ਜਿਹੜੀ ਆ ਉਹ ਫਿਕਰਮੰਦ ਨਜ਼ਰ ਨਹੀਂ ਆ ਰਹੀ। ਕੇਂਦਰ ਸਰਕਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਹਾਲੇ ਤੱਕ ਕੋਈ ਵੀ ਬਿਆਨ ਜਾਰੀ ਨਹੀਂ ਕਰ ਸਕੀ, ਕੋਈ ਵੀ ਅਜਿਹਾ ਬਿਆਨ ਨਹੀਂ ਆਇਆ ਕੇਂਦਰ ਦੇ ਕਿਸੇ ਵੀ ਵੱਡੇ ਮੰਤਰੀ ਦਾ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਜਗਜੀਤ ਸਿੰਘ ਡੱਲੇਵਾਲ ਦੀ ਫਿਕਰ ਨਹੀਂ ਹੈ, ਸਿਹਤ ਦੀ ਫਿਕਰ ਨਹੀਂ ਹੈ, ਜਾਨ ਦੀ ਫਿਕਰ ਨਹੀਂ ਹੈ। ਤਾਂ ਕਿਸਾਨ ਇਹ ਕਹਿ ਰਹੇ ਨੇ ਕਿ ਪਹਿਲਾਂ ਕਈ ਕਿਸਾਨ ਸ਼ਹੀਦ ਹੋ ਗਏ ਤਾਂ ਉਦੋਂ ਕੇਂਦਰ ਨੂੰ ਕੋਈ ਫਿਕਰ ਨਹੀਂ ਸੀ, ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਦੀ ਫਿਕਰ ਕਿਵੇਂ ਹੋ ਸਕਦੀ ਹੈ? ਬੀਤੇ ਦਿਨਾਂ ਦੇ ਵਿੱਚ ਰਕੇਸ਼ ਟਿਕੈਤ ਵੀ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਕੇ ਆਉਂਦੇ ਨੇ, ਤੇ ਹੁਣ ਗੁਰਨਾਮ ਸਿੰਘ ਚੜੂਨੀ ਵੀ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਅੱਜ ਪਹੁੰਚਣਗੇ। ਕੱਲ ਪਟਿਆਲਾ ਤੋਂ ਸ਼੍ਰੀ ਹਿੰਦੂ ਤਖਤ ਭਾਰਤ ਮੁਖੀ ਬ੍ਰਹਮਾਨੰਦ ਗਿਰੀ ਆਪਣੇ ਪੂਰੀ ਟੀਮ ਦੇ ਨਾਲ ਵੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਹਾਲ ਜਾਣਨ ਦੇ ਲਈ ਪਹੁੰਚੇ। ਉਹਨਾਂ ਦੇ ਨਾਲ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਵੀ ਮੌਜੂਦ ਰਹੇ, ਤਾਂ ਉਹਨਾਂ ਦੀ ਟੀਮ ਪੂਰੀ ਮੌਜੂਦ ਰਹੀ। ਹਰ ਕੋਈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਫਿਕਰ ਕਰ ਰਿਹਾ। ਤੇ ਹੁਣ ਉੱਨੀਵੇਂ ਦਿਨ ਦੇ ਵਿੱਚ, ਕੱਲ ਸੀ, ਅੱਜ ਵੀਹਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਖੂਨ ਨਾਲ ਦਸਤਖਤ ਕਰਕੇ ਕੇਂਦਰ ਨੂੰ ਚਿੱਠੀ ਵੀ ਲਿਖੀ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਕਿ ਜੇਕਰ ਮੈਨੂੰ ਕੁਝ ਹੋ ਜਾਂਦਾ ਤਾਂ ਇਸ ਦਾ ਫਿਰ ਮੇਰੀ ਜਾਨ ਦਾ ਜ਼ਿੰਮੇਵਾਰ ਤੁਸੀਂ ਹੋਵੋਗੇ, ਮੇਰੀ ਮੌਤ ਦਾ ਜ਼ਿੰਮੇਵਾਰ ਤੁਸੀਂ ਹੋਵੋਗੇ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਚਿੱਠੀ ਲਿਖ ਕੇ ਖੂਨ ਦੇ ਨਾਲ ਦਸਤਖਤ ਕਰਕੇ ਭੇਜੀ ਸੀ ਇਹ ਚਿੱਠੀ। ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਆ। ਜਗਜੀਤ ਸਿੰਘ ਡੱਲੇਵਾਲ ਦੇ ਜੋ ਡਾਕਟਰ ਨੇ, ਜੋ ਉਹਨਾਂ ਨੂੰ ਚੈੱਕ ਕਰ ਰਹੇ ਨੇ ਲਗਾਤਾਰ, ਉਹ ਕਹਿ ਰਹੇ ਨੇ ਕਦੇ ਵੀ ਕੁਝ ਵੀ ਹੋ ਸਕਦਾ। ਦੂਜੇ ਪਾਸੇ ਕਈ ਕਿਸਾਨਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਆ, ਉਹ ਕਹਿ ਰਹੇ ਨੇ ਕਿ ਜੇਕਰ ਜਿਹੜੇ ਕਿਸਾਨ ਲੀਡਰ ਹਾਲੇ ਤੱਕ ਨਹੀਂ ਪਹੁੰਚੇ, ਜੇਕਰ ਜਗਜੀਤ ਸਿੰਘ ਡੱਲੇ ਨੂੰ ਖੁਦਾ ਨਾ ਖਾਸਤਾ ਕੁਝ ਹੋ ਜਾਂਦਾ ਫਿਰ ਭੋਗ ਦੇ ਉੱਤੇ ਆਉਣ ਦਾ ਕੋਈ ਹੱਕ ਨਹੀਂ ਆ। ਜੇਕਰ ਫਿਰ ਤੁਸੀਂ ਭੋਗ ਦੇ ਉੱਤੇ ਆਏ, ਮਾਈਕ ਫੜੇ, ਤਾਂ ਅਸੀਂ ਹੱਥਾਂ ਦੇ ਵਿੱਚੋਂ ਮਾਈਕ ਖੋਲਾਂਗੇ। ਪਰ ਸਵਾਲ ਵੱਡੇ ਖੜੇ ਹੋਣ ਲੱਗ ਪਏ ਨੇ ਕਿ ਆਖਰ ਪਹਿਲਾਂ ਉੱਨੀ ਦਿਨ ਬੀਤ ਚੁੱਕੇ ਨੇ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਉਦੋਂ ਕਿਸਾਨ ਲੀਡਰਾਂ ਨੂੰ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੂੰ ਜਗਜੀਤ ਸਿੰਘ ਡੱਲੇਵਾਲ ਨਜ਼ਰ ਨਹੀਂ ਆਏ। ਪਰ ਕਿਸਾਨ ਕਹਿ ਰਹੇ ਨੇ ਚਲੋ ਦੇਰ ਆਏ ਦਰੁਸਤ ਆਏ, ਤਾਂ ਹੁਣ ਵੀ ਜੇਕਰ ਇਕੱਠੇ ਹੋ ਕੇ ਲੜੀਏ ਤਾਂ ਮੋਰਚੇ ਦੀ ਜਿੱਤ ਹੋ ਸਕਦੀ ਆ। ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਵੀ ਚਿੰਤਾ ਜ਼ਾਹਰ ਕੀਤੀ ਗਈ ਸੀ, ਕਿਹਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਕਿਸਾਨੀ ਅੰਦੋਲਨ ਤੋਂ ਜ਼ਿਆਦਾ ਜ਼ਰੂਰੀ ਹੈ। ਇਸ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਕਿ ਮੇਰੀ ਜਾਨ ਦੀ ਕੀਮਤ ਜ਼ਿਆਦਾ ਨਹੀਂ ਹੈ, ਬਲਕਿ ਕਿਸਾਨਾਂ ਦੀ ਕੀਮਤ ਜ਼ਿਆਦਾ ਆ, ਕਿਸਾਨੀ ਅੰਦੋਲਨ ਦੀ ਕੀਮਤ ਜ਼ਿਆਦਾ ਹੈ। ਜੇਕਰ ਮੇਰੀ ਜਾਨ ਕਿਸਾਨੀ ਦੇ ਲੇਖੇ ਲੱਗ ਜਾਵੇ ਤਾਂ ਮੇਰੇ ਲਈ ਇਸ ਤੋਂ ਵੱਡਾ ਹੋਰ ਕੀ ਹੋ ਸਕਦਾ। ਜਗਜੀਤ ਸਿੰਘ ਡੱਲੇਵਾਲ ਦਾ ਪਰਿਵਾਰ ਲਗਾਤਾਰ ਉੱਥੇ ਪਹੁੰਚ ਰਿਹਾ ਖਨੌਰੀ ਬਾਰਡਰ ਦੇ ਉੱਤੇ, ਭਾਵੁਕ ਹੋ ਰਹੇ ਨੇ ਦੇਖ ਕੇ, ਰੋ ਰਹੇ ਨੇ ਫੁੱਟ-ਫੁੱਟ ਕੇ ਆਪਣੇ ਪਿਓ ਦੀ ਇਸ ਤਰੀਕੇ ਦੇ ਨਾਲ ਹਾਲਤ ਦੇਖ ਕੇ। ਜਗਜੀਤ ਸਿੰਘ ਡੱਲੇਵਾਲ ਦਾ ਜੋ ਲੜਕਾ ਆ ਉਸ ਦੀ ਅੱਖਾਂ ਦੇ ਵਿੱਚੋਂ ਅੱਥਰੂ ਵਗੇ, ਜੋ ਪੋਤਾ ਆ ਉਸ ਦੀ ਅੱਖਾਂ ਦੇ ਵਿੱਚੋਂ ਅੱਥਰੂ ਵਗੇ। ਤਾਂ ਇੱਕ ਕਿਸਾਨ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਬੈਠਾ ਸੀ, ਉਸ ਦੇ ਵੱਲੋਂ ਇਹ ਸਭ ਕੁਝ ਨਾ ਦੇਖਿਆ ਗਿਆ, ਉਸ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰ ਲਈ ਹੈ। ਤਾਂ ਹਰ ਕੋਈ ਜਿਹੜਾ ਆ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਹੈ, ਸੁਪਰੀਮ ਕੋਰਟ ਤੱਕ ਫਿਕਰਮੰਦ ਹੈ, ਪਰ ਦੂਜੇ ਪਾਸੇ ਕੇਂਦਰ ਸਰਕਾਰ ਜਿਹੜੀ ਆ ਉਹ ਫਿਕਰਮੰਦ ਨਜ਼ਰ ਨਹੀਂ ਆ ਰਹੀ। ਕੇਂਦਰ ਸਰਕਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਹਾਲੇ ਤੱਕ ਕੋਈ ਵੀ ਬਿਆਨ ਜਾਰੀ ਨਹੀਂ ਕਰ ਸਕੀ, ਕੋਈ ਵੀ ਅਜਿਹਾ ਬਿਆਨ ਨਹੀਂ ਆਇਆ ਕੇਂਦਰ ਦੇ ਕਿਸੇ ਵੀ ਵੱਡੇ ਮੰਤਰੀ ਦਾ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਜਗਜੀਤ ਸਿੰਘ ਡੱਲੇਵਾਲ ਦੀ ਫਿਕਰ ਨਹੀਂ ਹੈ, ਸਿਹਤ ਦੀ ਫਿਕਰ ਨਹੀਂ ਹੈ, ਜਾਨ ਦੀ ਫਿਕਰ ਨਹੀਂ ਹੈ। ਤਾਂ ਕਿਸਾਨ ਇਹ ਕਹਿ ਰਹੇ ਨੇ ਕਿ ਪਹਿਲਾਂ ਕਈ ਕਿਸਾਨ ਸ਼ਹੀਦ ਹੋ ਗਏ ਤਾਂ ਉਦੋਂ ਕੇਂਦਰ ਨੂੰ ਕੋਈ ਫਿਕਰ ਨਹੀਂ ਸੀ, ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਦੀ ਫਿਕਰ ਕਿਵੇਂ ਹੋ ਸਕਦੀ ਹੈ? ਬੀਤੇ ਦਿਨਾਂ ਦੇ ਵਿੱਚ ਰਕੇਸ਼ ਟਿਕੈਤ ਵੀ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਕੇ ਆਉਂਦੇ ਨੇ, ਤੇ ਹੁਣ ਗੁਰਨਾਮ ਸਿੰਘ ਚੜੂਨੀ ਵੀ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਅੱਜ ਪਹੁੰਚਣਗੇ। ਕੱਲ ਪਟਿਆਲਾ ਤੋਂ ਸ਼੍ਰੀ ਹਿੰਦੂ ਤਖਤ ਭਾਰਤ ਮੁਖੀ ਬ੍ਰਹਮਾਨੰਦ ਗਿਰੀ ਆਪਣੀ ਪੂਰੀ ਟੀਮ ਦੇ ਨਾਲ ਵੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਹਾਲ ਜਾਣਨ ਦੇ ਲਈ ਪਹੁੰਚੇ। ਉਹਨਾਂ ਦੇ ਨਾਲ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਵੀ ਮੌਜੂਦ ਰਹੇ, ਤਾਂ ਉਹਨਾਂ ਦੀ ਟੀਮ ਪੂਰੀ ਮੌਜੂਦ ਰਹੀ। ਹਰ ਕੋਈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਫਿਕਰ ਕਰ ਰਿਹਾ। ਤੇ ਹੁਣ ਉੱਨੀਵੇਂ ਦਿਨ ਦੇ ਵਿੱਚ, ਕੱਲ ਸੀ, ਅੱਜ ਵੀਹਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਖੂਨ ਨਾਲ ਦਸਤਖਤ ਕਰਕੇ ਕੇਂਦਰ ਨੂੰ ਚਿੱਠੀ ਵੀ ਲਿਖੀ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਕਿ ਜੇਕਰ ਮੈਨੂੰ ਕੁਝ ਹੋ ਜਾਂਦਾ ਤਾਂ ਇਸ ਦਾ ਫਿਰ ਮੇਰੀ ਜਾਨ ਦਾ ਜ਼ਿੰਮੇਵਾਰ ਤੁਸੀਂ ਹੋਵੋਗੇ, ਮੇਰੀ ਮੌਤ ਦਾ ਜ਼ਿੰਮੇਵਾਰ ਤੁਸੀਂ ਹੋਵੋਗੇ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਿੱਧੇ ਸਿੱਧੇ।